ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ, ਪਿੰਡ ਕੋਟ ਕੋਟ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਤਲਵੰਡੀ ਭਾਈ ਪੈਂਦੀ ਹੈ ਜੀ। ਅੱਜ ਦੀ ਵੀਡੀਓ ਵਿੱਚ ਇੱਕ ਤੁਹਾਨੂੰ ਜਰਸੀ ਵੈੜ ਤੋਕੜ ਗੱਭਣ ਦਿਖਾਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ। ਤਸੱਲੀ ਪਰਖ ਤੁਸੀਂ ਆਏ ਕਰਨੀ ਆ। ਸੂਏ ਸੋਇਆ ਨਾਗਾ ਦੇ ਚੋਕ ਲੈ ਦੋ ਟਾਈਮ ਆਪਦਾ ਤੋਕੜ ਗੱਭਣਾ ਚੈੱਕ ਪਾ ਤੇ ਡਾਕਟਰ ਲੈ ਕੇ ਆਪਦੀ ਕਰਾ ਕੇ ਲੈ ਜਾਣੀ ਹੈ ਜੀ। ਹਾਂਜੀ ਫਿਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਮੇਰਾ ਨਾਮ ਮਨਦੀਪ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਇੱਕ ਵੈੜ ਵਿਕਾਊ ਆ?
ਇੱਕ ਵਾਰ ਵਿਕਾਊ ਜੀ।
ਠੀਕ ਆ ਬਾਈ, ਕੀ ਡਿਟੇਲ ਇਹਦੀ?
ਇਹ ਬਾਈ ਸਾਢੇ ਛੇ ਮਹੀਨੇ ਦੀ ਗੱਭਣ ਹੈ ਜੀ।
ਚੈੱਕ ਪਾਸ ਆ?
ਚੈੱਕ ਪਾਸ ਹੈ ਜੀ, ਅਗਲਾ ਕਰਾ ਕੇ ਲਈ ਜਾਵੇ ਆਪਦੀ।
ਠੀਕ ਹੈ ਜੀ।
ਹਾਂਜੀ, ਤੇ ਛੇ ਸੱਤ ਕਿਲੋ ਦੁੱਧ ਹੈ ਜੀ, ਹੁਣ ਡਰਾਈ ਵਾਲੇ ਪਾਸੇ ਹੀ ਤੁਰੀ ਜਾਂਦੀ, ਬਾਰਾਂ ਕਿਲੋ ਦੁੱਧ ਸੀ ਇਹਦਾ।
ਠੀਕ ਹੈ ਜੀ।
ਹਾਂਜੀ ਬਾਈ।
ਠੀਕ ਆ, ਤੋਰ ਲਈ ਮਾੜੀ ਜੀ।
ਹਾਂਜੀ।
ਲਓ ਦੋਸਤੋ, ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਆ। ਬਾਈ ਦੱਸਦਾ ਬਾਈ ਸਾਢੇ ਛੇਆਂ ਦੀ ਗੱਭਣ, ਚੈੱਕ ਪਾਸ ਤੋਂ ਛੇ ਸੱਤ ਕਿਲੋ ਦੋ ਸੀਗਾ ਵੱਧ। ਬਾਈ ਕਹਿੰਦਾ ਫਿਰ ਡਰਾਈ ਵਾਲੇ ਪਾਸੇ ਨੂੰ ਲੈ ਕੇ ਚੱਲੇ ਆਂਗੇ। ਸੋਹਣਾ ਫਿਟਿੰਗ ਵਾਲਾ ਹਵਾਨਾ ਵਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਪਿਓਰ ਜਰਸੀ ਹੈਗੀ, ਤੁਸੀਂ ਵੇਖ ਸਕਦੇ ਹੋ, ਉਹ ਵੀ ਪੰਜਾਬ ਵਾਲੀ। ਬੋਦੀ ਬਾਈ ਚੰਗੀ ਆ, ਨਿੱਕਾ ਕੰਨ ਹੈਗਾ, ਬਰੀਡ ਬਰੂਡ ਬਹੁਤ ਆ ਗਈ, ਫਿਟਿੰਗ ਵਾਲਾ ਹਵਾਨਾ ਵਾ, ਟੁੱਟਮਾ ਲਮਕਾ ਹਵਾਨਾ ਨੀਗਾ। ਜੇ ਕੋਈ ਵੀਰ ਗਾ ਚੰਗੀ ਸੇਵਾ ਸੰਭਾਲ ਗੌਰ ਕਰ ਲੂਗਾ ਜਾਂ ਤਿਆਰ ਕਰਕੇ ਵੇਚ ਲੂਗਾ ਤਾਂ ਨਹੀਂ ਫੁੱਲ ਸਿਆਣਾ ਚ ਸੂਣੀ ਆ ਇਹ ਜਾ ਕੇ ਉੱਥੇ ਦੁੱਧ ਵੀ ਸਿਆਲ ਸਿਆਲ ਚੰਗਾ ਪਾ ਦੂਗੀ। ਦੁੱਧ ਦਾ ਮੱਝਾਂ ਵਰਗਾ ਦਾ ਸੰਘਣਾ, ਮੱਝ ਪਾ ਲੈਣੀ ਹੋਵੇ ਤਾਂ ਮੱਝ ਆਉਂਦੀ ਹੈ ਡੇਢ ਲੱਖ ਦੀ ਚੰਗੀ।
ਲੈ ਬਈ ਥਾਂ।
ਠੰਡੀ ਸੀਲ ਆ ਗਈ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਮੁੱਲ ਬਾਈ ਫਿਰ ਇਹਦਾ?
ਮੁੱਲ ਬਵੰਜਾ ਹਜ਼ਾਰ ਰੁਪਏ ਕਰਾਂਗੇ ਜੀ।
ਵਿੱਚੋਂ ਮਾਣ ਤਾਣ ਕੋਈ ਲਓ ਦੋਸਤੋ, ਬਵੰਜਾ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਤੇ ਬਾਈ ਨਾਲ ਗੱਲਬਾਤ ਕਰ ਲਿਓ ਜੀ। ਨੰਬਰ ਸਕਰੀਨ ਤੇ ਚੱਲੇ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।